ਮਹਾਕਾਲ ਸ਼ਿਵਜੀ ਨਹੀਂ ਹੈ, ਅਗਲੀਆਂ ਪੰਕਤੀਆਂ ਸਿੱਧ ਕਰਦੀਆਂ ਨੇ। ਉਹ ਜਿਹੜਾ ਮਹਾਕਾਲ ਜਿਹਦੀ ਆਰਾਧਨਾ ਗੁਰੂ ਗੋਬਿੰਦ ਸਿੰਘ ਕਰਦੇ ਨੇ, ਉਹ ਕਹਿ ਰਿਹਾ ਹੈ, ਮਹਾਦੇਵ ਅਚੁੱਤ ਕਹਿਵਾਇਓ, ਬਿਸਨ ਆਪ ਹੀ ਕੋ ਠਹਿਰਾਇਓ। ਮੈਂ ਦੇਵਤਿਆਂ ਚੋਂ ਇੱਕ ਮਹਾਨ ਦੇਵਤਾ ਪੈਦਾ ਕੀਤਾ, ਮਹਾਦੇਵ। ਤੋਂ ਸ਼ਿਵਜੀ ਨੂੰ ਮਹਾਦੇਵ ਆਖੀਦਾ ਹੈ। ਸਿੱਖ ਮਹਾਕਾਲ ਉਹਨੂੰ ਆਂਹਦੇ ਜੋ ਸਦੀਵੀ ਹੈ ਵਾਹਿਗੁਰੂ। ਕਹਿੰਦੇ ਮਹਾਦੇਵ ਆਂਹਦਾ ਮੈਂ ਅਚੁੱਤ ਹਾਂ, ਮੈਂ ਸਦੀਵੀ ਹਾਂ। ਵਾਹਿਗੁਰੂ ਆਂਹਦੇ ਮੈਂ ਬ੍ਰਹਮਾ ਨੂੰ ਭੇਜਿਆ, ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਨਾ ਕਿਨਹੂ ਜਾਣਾ। ਉਹ ਆਪ ਪਾਰ ਬ੍ਰਹਮ ਬਣ ਕੇ ਬਹਿ ਗਿਆ। ਸਭ ਤੇ ਆਪਣਾ ਨਾਮ ਜਪਾਇਓ, ਸਤਨਾਮ ਕਾਹੂ ਨਾ ਦ੍ਰਿੜਾਇਓ। ਸਾਰੇ ਸ਼ਿਵਜੀ ਬ੍ਰਹਮਾ ਆਪਣਾ ਹੀ ਨਾਮ ਜਪਾਉਂਦੇ ਰਹੇ, ਮੇਰਾ ਨਾਮ ਹੀ ਨਾ ਜਪਾਇਆ। ਜਾਓ ਗੁਰੂ ਗੋਬਿੰਦ ਰਾਏ ਬਣੋ, ਅਕਾਲ ਦਾ ਨਾਮ ਜਪਾਓ। ਹੁਣ ਇੱਥੇ ਮਹਾਕਾਲ ਸ਼ਿਵਜੀ ਨਹੀਂ ਹੈ, ਪਰਮਾਤਮਾ ਹੈ ਜੋ ਸਦੀਵੀ ਹੈ। ਮਹਾਕਾਲ, ਕਾਲ ਕਾ ਅਰਾਧੀ, ਕਾਲ ਕਾ ਵੀ ਕਾਲ ਕਰਨੇ ਵਾਲਾ ਮਹਾਕਾਲ ਵਾਹਿਗੁਰੂ, ਜਿਹਦੇ ਹੁਕਮ ਚ ਕਾਲ ਹੈ, ਜਿਹਦੇ ਹੁਕਮ ਚ ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਸ਼ਿਵ ਬ੍ਰਹਮਾ ਮਹੇਸ਼ ਬਹੁਤ ਵੱਡੇ ਅਵਤਾਰ ਮਹਾਪੁਰਸ਼ ਹੋਏ ਨੇ, ਕੋਈ ਦੋ ਰਾਏ ਨਹੀਂ, ਪਰ ਤਿੰਨੇ ਪ੍ਰਭੂ ਦੇ ਅਧੀਨ ਨੇ ਔਰ ਉਸ ਪ੍ਰਭੂ ਨੂੰ ਮਹਾਕਾਲ ਆਖਿਆ।